ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੁਰੂ ਨਾਨਕ ਪਾਤਸ਼ਾਹ ਜੀ ਅੱਜ ਜਨਮ ਦਿਨ ਹੈ ਜੀ। ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਆਪਣੇ ਪਿੰਡ ਛੋਟਾ ਰੁੜਕਾ ਖੁਰਦ ਦੇ ਵਿੱਚ। ਤੇ ਦੇਖੋ ਮਾਹੌਲ ਕਿੰਨਾ ਸੋਹਣਾ ਬਣਿਆ ਜੀ। ਲਾਈਟਾਂ ਵਗੈਰਾ ਕਿੰਨੀਆਂ ਸੋਹਣੀਆਂ ਲੱਗੀਆਂ ਆ, ਬਾਬਿਆਂ ਦੇ ਆਂਡੀਆਂ ਲੱਗੀਆਂ ਧੰਨ ਧੰਨ ਬਾਬਾ ਵਸਾਉਣ ਜੀ ਦੇ। ਤੇ ਅੱਗੇ ਤੁਹਾਨੂੰ ਗੁਰੂ ਨਾਨਕ ਮਹਾਰਾਜ ਜੀ ਦਾ ਨਾਨਕ ਦਰਬਾਰ ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਪਹਿਲਾਂ ਤੁਸੀਂ ਕਰੋ ਦਰਸ਼ਨ ਧੰਨ ਧੰਨ ਬਾਬਾ ਵਸਾਉਣ ਜੀ। ਕਿੰਨੀਆਂ ਸੋਹਣੀਆਂ ਲੱਗਦੀਆਂ ਲਾਈਟਾਂ ਲੱਗੀਆਂ, ਬਹੁਤ ਸੋਹਣੀਆਂ ਲੱਗਦੀਆਂ ਲਾਈਟਾਂ। ਤੇ ਤੁਹਾਨੂੰ ਬਾਕੀ ਨਾਨਕ ਦਰਬਾਰ ਦੇ ਵੀ ਦਰਸ਼ਨ ਕਰਾਉਣੇ ਆ ਜੀ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ। ਧੰਨ ਧੰਨ ਬਾਬਾ ਵਸਾਉਣ ਜੀ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਨ ਕਰਕੇ ਲਾਈਟਾਂ ਲੱਗੀਆਂ ਆ, ਬਹੁਤ ਸੋਹਣੀਆਂ ਲੱਗਦੀਆਂ ਲੱਗੀ। ਮੇਨ ਐਂਟਰੈਂਸ ਹੈ ਜੀ ਬਾਬੇ ਦੀ। ਬਾਕੀ ਧੰਨਵਾਦ ਸਾਰਿਆਂ ਦਾ ਜੀ, ਦੇਖਿਓ ਤੇ ਦੱਸਿਓ ਕਿੱਦਾਂ ਦੀਆਂ ਲੱਗੀਆਂ ਵੀਡੀਓ।